ਦੋਸਤੋ, ਅੱਜ ਪਹੁੰਚੇ ਹੋਏ ਹਾਂਗੇ ਬਾਈ ਆਪਾਂ ਮਸਤੂਆਣਾ ਸਾਹਿਬ ਦੇ ਵਿੱਚ, ਜਿੱਥੇ ਬਾਈ ਜੀ ਸੱਤਵਾਂ ਫੁੱਟਬਾਲ ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈਗਾ ਅਕੈਡਮੀ ਦੇ ਵੱਲੋਂ। ਬਾਕੀ ਗੱਲਬਾਤ ਕਰਦੇ ਆਂ ਵੀ ਕਿੰਨੇ ਦਿਨਾਂ ਦਾ ਕੱਪ ਹੈ ਤੇ ਕੀ ਗੱਲਬਾਤ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ ਜੀ?
ਠੀਕ ਠਾਕ ਜੀ, ਤੁਸੀਂ ਦੱਸੋ?
ਠੀਕ ਹੈ ਬਾਈ ਜੀ, ਦੱਸੋ ਬਾਈ ਜੀ ਕੱਪ ਦੇ ਬਾਰੇ ਪਹਿਲਾਂ ਆਪਣੇ ਬਾਰੇ ਜਿਹੜਾ ਆਪਾਂ
ਇਹ ਜੀ ਆਪਣਾ ਸੱਤਵਾਂ ਫੁੱਟਬਾਲ ਕੱਪ ਹੋ ਰਿਹਾ ਹੈ ਮਸਤੂਆਣਾ ਸਾਹਿਬ ਦੀ ਧਰਤੀ ਤੇ, ਜਿਸ ਦੀ ਸ਼ੁਰੂਆਤ ਅਸੀਂ ਨੇ 2014 ਦੇ ਵਿੱਚ ਕੀਤੀ ਸੀ ਤੇ ਉਸ ਤੋਂ ਬਾਅਦ ਅਸੀਂ ਪਹਿਲਾਂ 2 ਸਾਲ ਦੇ ਗੈਪ ਨਾਲ ਕੱਪ ਕਰਵਾਉਂਦੇ ਸੀ ਤੇ ਬਾਅਦ ਦੇ ਵਿੱਚ ਹੁਣ ਅਸੀਂ ਪਿਛਲੇ 4 ਸਾਲ ਤੋਂ ਐਵਰੀ ਈਅਰ ਅਸੀਂ ਅਕਤੂਬਰ ਦੇ ਮਹੀਨਿਆਂ 'ਚ ਇਹ ਕੱਪ ਕਰਵਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ, ਰੈਗੂਲਰ ਹੀ ਹੋ ਰਹੇ ਨੇ ਹੁਣ ਯਾਨੀ ਕਿ ਕੰਮ।
ਹਾਂਜੀ, ਹੁਣ ਰੈਗੂਲਰ ਹੋ ਰਹੇ ਨੇ ਜੀ।
ਠੀਕ ਹੈ ਜੀ। ਅੱਜ ਵਾਲੇ ਕੱਪ ਆ ਜਿਹੜਾ ਜੀ ਆਪਣਾ ਕਿਵੇਂ ਚੱਲ ਰਿਹਾ ਇਸ ਟਾਈਮ ਜੀ?
ਇਹ ਫਿਲਹਾਲ ਲਈ 16 ਟੀਮਾਂ ਹੀ ਅਸੀਂ ਇਨਵਾਈਟ ਕਰਦੇ ਹੁੰਦੇ ਹਾਂ ਤੇ ਕਾਫੀ ਵਧੀਆ ਚੱਲ ਰਿਹਾ, ਸਾਰੀਆਂ ਟੀਮਾਂ ਇਨਵਾਈਟਡ ਨੇਗੀਆਂ।
ਠੀਕ ਹੈ ਜੀ।
ਪੰਜਾਬ ਦੇ ਟੌਪ ਦੇ ਕਲੱਬਸ ਇੱਥੇ ਆਏ ਹੋਏ ਨੇਗੇ, ਜਿਵੇਂ ਕਿ ਰਾਊਂਡ ਗਲਾਸ, ਮਿਨਰਵਾ ਅਕੈਡਮੀ ਤੇ ਹੋਰ ਵੀ ਬਹੁਤ ਸਾਰੇ, JCT ਵਗੈਰਾ ਹੋ ਗਿਆ।
ਹੂੰ।
ਤੇ ਇਸ ਦੇ ਨਾਲ ਨਾਲ ਜਿਹੜੇ ਸਾਡੇ ਪ੍ਰਾਈਜ਼ ਨੇ, ਉਸ ਦੇ ਵਿੱਚ ਅਸੀਂ ਫੁੱਟਬਾਲ ਦੇ ਟੂਰਨਾਮੈਂਟ ਦੇ ਵਿੱਚ ਅਕਸਰ ਦੇਖਿਆ ਜਾਂਦਾ, ਬਹੁਤ ਘੱਟ ਹੁੰਦਾ ਵੀ ਫੋਰ ਟਰੈਕਟਰ ਦਿੱਤਾ ਜਾਂਦਾ।
ਠੀਕ ਹੈ ਜੀ। ਹੂੰ। ਬਹੁਤ ਘੱਟ ਹੁੰਦੇ ਨੇ ਫੋਰ ਟਰੈਕਟਰ ਜੀ।
ਅਸੀਂ ਇੱਥੇ ਬੈਸਟ ਪਲੇਅਰ ਨੂੰ ਫੋਰ ਟਰੈਕਟਰ ਦੇ ਰਹੇ ਹਾਂ, ਬੈਸਟ ਗੋਲਕੀਪਰ ਨੂੰ ਅਸੀਂ ਜਿਹੜਾ ਟੂਰਨਾਮੈਂਟ ਦਾ ਹੋਊਗਾ ਉਸ ਨੂੰ ਇੱਕ ਮੋਟਰਸਾਈਕਲ ਦੇ ਰਹੇ ਹਾਂ।
ਠੀਕ ਹੈ ਜੀ। ਹੂੰ।
ਇਸ ਤੋਂ ਇਲਾਵਾ ਵਿਨਿੰਗ ਟੀਮ ਆ ਜੋ 1 ਲੱਖ ਦਾ ਇਨਾਮ ਲੈ ਕੇ ਜਾਊਗੀ ਤੇ ਸੈਕੰਡ ਪ੍ਰਾਈਜ਼ 51,000 ਹੋਊਗਾ।
ਹੂੰ। ਹੂੰ।
ਇਸ ਦੇ ਨਾਲ ਨਾਲ ਕੁਆਟਰ ਫਾਈਨਲ ਤੋਂ ਲੈ ਕੇ ਫਾਈਨਲ ਤੱਕ ਜਿੰਨੇ ਵੀ ਪਲੇਅਰ ਆਫ ਦਾ ਮੈਚ ਬਣ ਗਏ, ਉਹਨਾਂ ਨੂੰ ਅਸੀਂ LEDs ਵਗੈਰਾ ਵੀ ਦੇ ਰਹੇ ਹਾਂਗੇ।
ਹੂੰ। ਹੂੰ।
ਐਂਡ ਈਵਨ ਜੇ ਕੋਈ ਲੂਜ਼ਿੰਗ ਟੀਮ ਵੀ ਆ, ਜਿਹੜੀ ਮੈਚ ਪਹਿਲਾਂ ਹਾਰ ਰਹੀ ਆ, ਉਹਨਾਂ ਨੂੰ ਵੀ ਅਸੀਂ ਪ੍ਰਾਈਜ਼ ਦੇ ਰਹੇ ਹਾਂਗੇ ਕੁਛ ਨਾ ਕੁਛ, ਕਿਸੇ ਨੂੰ ਖਾਲੀ ਨਹੀਂ ਮੋੜ ਰਹੇ।
ਹੂੰ। ਹੂੰ। ਠੀਕ ਹੈ ਜੀ। ਯਾਨੀ ਕਿ ਆਪਣਾ ਜਿਹੜਾ ਕੱਪ ਆ ਜੀ, ਇਹ ਕਬੱਡੀ ਵਾਲੇ ਲੈਵਲ ਦਾ ਕੱਪ ਜਿਹੜਾ ਆਪਾਂ ਇਸ ਟਾਈਮ ਬਣਿਆ ਹੋਇਆ ਹੈ ਇਸ ਟਾਈਮ।
ਤੁਸੀਂ ਕਹਿ ਸਕਦੇ ਹੋ ਤੁਸੀਂ, ਕਿਉਂਕਿ ਬੇਸਿਕਲੀ ਜੋ ਫੁੱਟਬਾਲ ਦੀ ਗੇਮ ਆ ਉਹ ਲੁਧਿਆਣਾ ਸਾਈਡ ਕਾਫੀ ਜ਼ਿਆਦਾ ਆ, ਇੱਧਰ ਇਲਾਕੇ ਦੇ ਵਿੱਚ ਇੰਨੀ ਜ਼ਿਆਦਾ ਹੈ ਨਹੀਂ।
ਹਾਂਜੀ ਹਾਂਜੀ। ਹੂੰ। ਹੂੰ। ਹਾਂਜੀ ਹਾਂਜੀ। ਹਾਂਜੀ। ਹੂੰ।
ਤੇ ਮੈਂ ਕਹਿ ਸਕਦਾ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਦੂ ਵੱਡਾ ਟੂਰਨਾਮੈਂਟ ਸ਼ਾਇਦ ਹੀ ਕਿਤੇ ਹੋਇਆ ਹੋਵੇ।
ਹੂੰ।
ਤੇ ਇਸ ਤੋਂ ਇਲਾਵਾ ਹੁਣ ਸਾਡੀ ਸੋਚ ਇਹੀ ਆ ਵੀ ਇਸ ਨੂੰ ਪੰਜਾਬ ਦਾ ਟੌਪ ਦਾ ਟੂਰਨਾਮੈਂਟ ਅਸੀਂ ਬਣਾ ਕੇ ਲੈ ਕੇ ਚੱਲੀਏ।
ਸਹੀ ਗੱਲ ਹੈ। ਹੂੰ। ਹੂੰ। ਸਹੀ ਗੱਲ ਹੈ ਜੀ। ਆਪਣੀ ਅਕੈਡਮੀ ਬਾਰੇ ਦੱਸੋ ਜੀ, ਆਪਣੀ ਕਿਹੜੀ ਅਕੈਡਮੀ ਹੈ ਜੀ?
ਇੱਥੇ ਜੀ ਅਸੀਂ ਨਾਲ ਨਾਲ ਸਾਈਮਲਟੇਨੀਅਸਲੀ ਇੱਕ ਅਕੈਡਮੀ ਵੀ ਚਲਾ ਰਹੇ ਹਾਂ, ਮਸਤੂਆਣਾ ਸਾਹਿਬ ਫੁੱਟਬਾਲ ਕਲੱਬ ਦੇ ਨਾਮ ਤੇ ਅਕੈਡਮੀ ਚੱਲਦੀ ਹੈ, ਜਿੱਥੇ ਸ਼ਾਮ ਨੂੰ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹੂੰ। ਠੀਕ ਹੈ ਜੀ।
7 ਸਾਲ ਦੀ ਉਮਰ ਤੋਂ ਬੱਚੇ ਆਪਣਾ ਇੱਥੇ ਆ ਸਕਦੇ ਨੇਗੇ ਤੇ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਪ੍ਰੋਪਰ।
ਠੀਕ ਹੈ ਜੀ।
ਉਹਨਾਂ ਦੇ ਅੰਡਰ 17, ਅੰਡਰ 14 ਦੇ ਗਰੁੱਪਸ ਨੇ ਜਿਹੜੇ ਉਹ ਬਣਾਏ ਜਾਂਦੇ ਨੇ।
ਠੀਕ ਹੈ ਜੀ।
ਤੇ ਮਸਤੂਆਣਾ ਸਾਹਿਬ ਦੀ ਟੀਮ ਇੱਕ ਪੰਜਾਬ ਲੀਗ ਵੀ ਖੇਡਣ ਜਾ ਰਹੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਨੈਕਸਟ ਸੈਸ਼ਨ ਤੋਂ ਅਸੀਂ ਇਸ ਅਕੈਡਮੀ ਨੂੰ ਰੈਜ਼ੀਡੈਂਸ਼ੀਅਲ ਕਰ ਰਹੇ ਹਾਂਗੇ, ਜਿੱਥੇ ਬੱਚਿਆਂ ਦੇ ਸਿਰਫ ਸਕੂਲਿੰਗ ਹੀ ਨਹੀਂ, ਰਹਿਣ ਸਹਿਣ ਦਾ ਸਾਰਾ ਕੁਝ ਅਸੀਂ ਇੱਥੇ ਆਪ ਹੀ ਦੇਖ ਰੇਖ ਕਰਾਂਗੇ ਤੇ ਬੱਚਿਆਂ ਨੂੰ ਇੱਕ ਪ੍ਰੋਪਰ ਐਨਵਾਇਰਮੈਂਟ ਮਿਲੂਗਾ।
ਹੂੰ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ। ਠੀਕ ਹੈ।
ਸਟੱਡੀਜ਼ ਪਲੱਸ ਫੁੱਟਬਾਲ ਦੋਨਾਂ ਨਾਲ ਜੋੜ ਕੇ ਅਸੀਂ ਚੱਲਾਂਗੇ।
ਠੀਕ ਹੈ ਜੀ। ਜੁਆਇਨਿੰਗ ਜੇ ਉਰੇ ਕਰਨੀ ਹੋਵੇ ਕਿਸੇ ਨੇ ਬੱਚੇ ਨੇ ਜੀ, ਕਿਵੇਂ ਕਰੇ ਆਪਣੇ ਨਾਲ ਜੀ?
ਰਜਿਸਟ੍ਰੇਸ਼ਨ ਉਹ ਕਰਵਾ ਸਕਦੇ ਨੇਗੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ, ਕੋਈ ਇਸ਼ੂ ਨਹੀਂ ਹੈਗਾ।
ਹਾਂਜੀ। ਹੂੰ।
ਅਸੀਂ ਨੰਬਰ ਤੁਹਾਨੂੰ ਦੇ ਹੀ ਦਿੱਤਾ, ਤੁਹਾਨੂੰ ਪਤਾ ਹੀ ਹੈ।
ਠੀਕ ਹੈ ਜੀ।
ਤੇ ਆਪਣਾ ਨਾਲ ਨਾਲ ਜੋ ਰੈਜ਼ੀਡੈਂਸ਼ੀਅਲ ਦੇ ਨੇ ਉਹ ਮਾਰਚ ਤੋਂ ਮੋਸਟ ਪ੍ਰੋਬੇਬਲੀ ਵੀ ਅਸੀਂ ਸਟਾਰਟ ਕਰ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ, ਧੰਨਵਾਦ ਜੀ।
ਓਕੇ ਜੀ, thank you ਜੀ।
ਲਓ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਆਪਦਾ ਬੱਚਾ ਇੱਥੇ ਅਕੈਡਮੀ ਦੇ ਵਿੱਚ ਪਾਉਣਾ ਹੋਵੇ ਤਾਂ ਉੱਪਰ ਨੰਬਰ ਹੈਗੇ ਨੇ, ਤੁਸੀਂ ਬਾਈ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।